ਕਾਮਨਾ ਹੈ ਇਹੋ ਬਣੀ ਰਹੇ ਤੰਦਰੁਸਤੀ, ਪਵੇ ਨਾ ਸਰੀਰ ਢਿੱਲਾ ਮੱਠਾ ਤੇ ਬਿਮਾਰ ਜੀ। ਦੁੱਗਣੀ ਤੇ ਚੌਗਣੀ ਤਰੱਕੀ ਮਿਲੇ ਬੱਚਿਆਂ ਨੂੰ, ਦੁੱਗਣੀ ਤੇ ਚੌਗਣੀ ਤਰੱਕੀ ਮਿਲੇ ਬੱਚਿਆਂ ਨੂੰ, ਹਰ ਦਿਨ ਰਹੇ ਖੁਸ਼ਹਾਲ ਪਰਿਵਾਰ ਜੀ। ਸੁੱਖ ਦੁੱਖ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਨੇ, ਸੁੱਖ ਦੁੱਖ ਜ਼ਿੰਦਗੀ 'ਚ ਆਉਂਦੇ ਜਾਂਦੇ ਰਹਿੰਦੇ ਨੇ, ਮਿਹਰਾਂ ਵਾਲਾ ਹੱਥ ਸਦਾ ਰੱਖੇ ਕਰਤਾਰ ਜੀ। ਰਿਟਾਇਰਮੈਂਟ ਪਾਰਟੀ ਤੇ ਅੱਜ ਜੁੜੇ ਅਸੀਂ ਬੈਠੇ ਆਂ, ਰਿਟਾਇਰਮੈਂਟ ਪਾਰਟੀ ਤੇ ਜੁੜੇ ਸਾਰੇ ਬੈਠੇ ਆਂ, ਲਾਲ ਦਿਨ ਅੱਜ ਦਾ ਹੈ ਵਾਂਗ ਤਿਉਹਾਰ ਜੀ। ਸਾਡੇ ਲਈ ਜੋ ਇੱਕ ਕੋਈ ਮੈਂ ਦੋ ਸਿਰਫ ਚਾਰ ਕੁ ਲਾਈਨਾਂ ਹੋਰ ਨੇ ਜੀ, ਕਿ ਸਾਡਾ ਕੋਈ ਸਾਥੀ ਜਦੋਂ ਲੈਂਦਾ ਹੈ ਵਿਦਾਈ ਸਾਥੋਂ, ਸਾਡਾ ਕੋਈ ਸਾਥੀ ਜਦੋਂ ਲੈਂਦਾ ਹੈ ਵਿਦਾਈ ਸਾਥੋਂ, ਉਦੋਂ ਉਸ ਬੰਦੇ ਦਾ ਪਿਆਰ ਚੇਤੇ ਆਂਵਦਾ। ਬੰਦਾ ਸਾਰੀਆਂ ਗੱਲਾਂ ਭੁੱਲ ਜਾਂਦਾ ਹੈ, ਪਰ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬੰਦੇ ਦੇ ਚਿੱਤ 'ਚ ਵਸ ਜਾਂਦੀਆਂ ਨੇ। ਵਾਰ-ਵਾਰ ਜਦੋਂ ਕਦੇ ਸਮਾਂ ਆਉਂਦਾ, ਗੱਲਾਂ ਚੱਲਦੀਆਂ ਨੇ, ਫਿਰ ਉਹ ਗੱਲਾਂ ਯਾਦ ਆਉਂਦੀਆਂ ਨੇ ਸਾਨੂੰ। ਸਾਡਾ ਕੋਈ ਸਾਥੀ ਜਦੋਂ ਲੈਂਦਾ ਹੈ ਵਿਦਾਈ ਸਾਥੋਂ, ਉਦੋਂ ਉਸ ਬੰਦੇ ਦਾ ਪਿਆਰ ਚੇਤੇ ਆਂਵਦਾ। ਚੇਤੇ ਰਹਿੰਦੀ ਚੰਗੀ ਮੰਦੀ ਬੋਲ ਬਾਣੀ ਬੰਦੇ ਦੀ, ਓਸਦਾ ਆਚਾਰ ਵਿਵਹਾਰ ਚੇਤੇ ਆਂਵਦਾ। ਦਿਲ ਵਿੱਚ ਜਗ੍ਹਾ ਜੋ ਬਣਾਈ ਬੈਠਾ ਕਈਆਂ ਦੇ, ਦਿਲ ਵਿੱਚ ਜਗ੍ਹਾ ਜੋ ਬਣਾਈ ਬੈਠਾ ਕਈਆਂ ਦੇ, ਓਸਦਾ ਸੁਭਾਅ ਮਿਲਣਸਾਰ ਚੇਤੇ ਆਂਵਦਾ। 30-40 ਸਾਲ ਜਿਹੜੇ ਇਕੱਠੇ ਰਹੇ ਹੋਣ ਸਾਥੀ, 30-40 ਸਾਲ ਜਿਹੜੇ ਇਕੱਠੇ ਰਹੇ ਹੋਣ ਸਾਥੀ, ਸੋਹਣਾ ਉਹ ਸਾਂਝਾ ਪਰਿਵਾਰ ਚੇਤੇ ਆਂਵਦਾ। ਥੋੜ੍ਹਾ ਬਹੁਤਾ ਹੁੰਦਾ ਰਹਿੰਦਾ ਮਨ ਤੇ ਮਟਾਓ ਯਾਰੋ, ਥੋੜ੍ਹਾ ਬਹੁਤਾ ਹੁੰਦਾ ਰਹਿੰਦਾ ਮਨ ਤੇ ਮਟਾਓ ਯਾਰੋ, ਦਿਲ ਵਿੱਚ ਕਦੇ ਪਰ ਰੱਖੀਏ ਨਾ ਖਾਰ ਨੂੰ। ਫੁੱਲਾਂ ਵਾਂਗੂ ਪਿਆਰ ਵਾਲੀ ਖੁਸ਼ਬੂ ਨੂੰ ਵੰਡੀਏ, ਮਾਣ ਲਈਏ ਲਾ ਲਈਏ ਇਸ ਸੋਹਣੇ ਸੰਸਾਰ ਨੂੰ, ਸੋਹਣੇ ਸੰਸਾਰ ਨੂੰ। ਇੰਨੇ ਕੁ ਸ਼ਬਦਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਜੀ। ਧੰਨਵਾਦ।